ਸਤਿ ਸ਼੍ਰੀ ਅਕਾਲ ਜੀ, ਮੈਂ sourav marria, act nineteen news T V ਦੇ ਵਿੱਚ ਅੱਜ ਲੈ ਕੇ ਆਇਆ ਕਪੂਰਥਲਾ ਦਾ ਪਹਿਲਾ ਅਰਬਨ ਪੈਟਸ ਸ਼ੋਰੂਮ, ਜਿਸ ਵਿੱਚ ਤੁਹਾਨੂੰ ਆਪਣੇ ਪੈਟਸ ਵਾਸਤੇ pizza, dog beer, passport, saloon, visa, van ਅਤੇ ਹੋਰ ਵੀ ਕਈ ਸਿਹਤ ਸੰਬੰਧੀ ਸੁਵਿਧਾਵਾਂ ਮਿਲਣਗੀਆਂ। ਖੁਦ ਵੇਖੋ ਇਹ ਰਿਪੋਰਟ।
ਸਰ, ਪੈਟਸ ਵਾਸਤੇ ਕੋਈ ਇੱਥੇ ਅਲੱਗ ਹੀ ਚੀਜ਼ ਹੈ?
ਅਲੱਗ ਅਸੀਂ ਸਟਾਰਟ ਤਾਂ ਕਰ ਰਹੇ ਹਾਂ ਹੌਲੀ ਹੌਲੀ। ਪੈਟ ਵਾਸਤੇ ਆਈਸਕ੍ਰੀਮ ਆ ਰਹੀ ਹੈ, ਠੀਕ ਹੈ। ਹੁਣ ਪੈਟ ਵਾਸਤੇ ਪੀਜ਼ਾ ਆ ਗਿਆ।
ਅੱਛਾ ਜੀ।
ਹਾਂ, ਅਸੀਂ ਪੀਜ਼ਾ ਲੈ ਕੇ ਆਏ ਹਾਂ ਪੈਟ ਵਾਸਤੇ।
ਅੱਛਾ ਜੀ।
ਹਾਂਜੀ।
ਕੀ ਬਾਤ ਹੈ। ਹੋਰ ਕੀ ਹੈ?
ਉਹ ਹੌਲੀ ਹੌਲੀ ਕਰਦੇ ਕਰਦੇ ਅਸੀਂ ਬਹੁਤ ਕੁਛ ਲਿਆ ਰਹੇ ਹਾਂ ਪੈਟ ਵਾਸਤੇ। ਤੁਸੀਂ ਦੇਖੋ ਜੀ, ਪੈਟ ਬੀਅਰ ਆ ਗਈ ਹੈ। ਅਸੀਂ ਤਾਂ ਬੀਅਰ ਪੀਂਦੇ ਹੀ ਹਾਂ, ਹੁਣ ਸਾਡੇ DOG ਵੀ ਬੀਅਰ ਪੀਣਗੇ।
ਅੱਛਾ, DOG ਵੀ ਬੀਅਰ?
ਹਾਂਜੀ ਹਾਂਜੀ, DOG ਵੀ ਬੀਅਰ ਪੀਣਗੇ।
ਨਸ਼ਾ ਤਾਂ ਨਹੀਂ ਹੁੰਦਾ ਇਹ 'ਚ?
ਨਹੀਂ, ਬਿਲਕੁਲ ਨਹੀਂ ਜੀ।
ਬਾਈ ਨਾਲ ਕੋਈ ਪਿਆਕੜ ਬੰਦਾ ਹੀ ਪੀ ਜਾਵੇ?
ਤਾਂ ਕੋਈ ਹਾਰਮਫੁਲ ਨਹੀਂ ਹੈਗੀ।
ਅੱਛਾ ਜੀ।
ਚਾਹੇ ਬੰਦਾ ਪੀ ਲੇ, ਕੋਈ ਚੱਕਰ ਨਹੀਂ।
ਹੋਰ ਕੀ ਕੀ ਹੈ?
ਹੁਣ ਡੋਗ ਜਿੱਦਾਂ ਅਸੀਂ ਆਪ ਹੀ ਪੈਗ ਲਾ ਰਹੇ ਆ ਤੇ ਡੋਗ ਨੂੰ ਵੀ ਪੈਗ ਲਵਾ ਦਿੰਦੇ ਹਾਂ ਕਈ ਵਾਰੀ।
ਹਾਂਜੀ ਹਾਂਜੀ, ਕਈ ਲਵਾਉਂਦੇ ਆ।
ਮੂਡ ਬਣੇ ਬਣੇ ਲੱਗ ਜਾਂਦਾ, ਤਾਂ ਉਹ ਕੋਈ ਫਰਕ ਨਹੀਂ ਪੈਂਦਾ।
ਹਾਂਜੀ।
ਬੰਦਾ ਵੀ ਪੀ ਲੇਗਾ ਤਾਂ ਕੋਈ ਨੁਕਸਾਨ ਨਹੀਂ ਹੁੰਦਾ।
ਕੀ ਬਾਤ ਹੈ, ਕਿਆ ਬਾਤ ਹੈ।
ਪਰ ਸਪੈਸ਼ਲੀ ਹੈ ਡੋਗ ਵਾਸਤੇ।
ਇਹ ਮਿਲਣੀ ਤੁਹਾਡੇ ਕੋਲ ਵੀ ਬੀਅਰ?
ਹਾਂਜੀ ਹਾਂਜੀ, ਸਾਡੇ ਕੋਲ ਮਿਲੇਗੀ ਜੀ।
ਸਰ, ਮੇਰਾ ਜੀ ਰਾਹੁਲ ਭਾਰਦਵਾਜ ਹੈਗਾ ਜੀ। ਅਹ ਮੈਂ ਇਸ ਅਰਬਨ ਪੈਟ ਦਾ ਓਨਰ ਹੈਗਾ ਤੇ ਸਾਡੇ ਜਿਹੜੇ ਮੇਨ ਮੈਨੇਜਰ ਐਮਡੀ ਰਹਿਣਗੇ, ਉਹ ਮਿਸਟਰ ਦੇਵ ਕਪੂਰ ਰਹਿਣਗੇ। ਹਾਂ।
ਕੀ ਖਾਸ ਹੋਏਗਾ ਅਰਬਨ ਪੈਟਸ ਜਿਹੜਾ ਕਪੂਰਥਲੇ ਸ਼ੋਰੂਮ ਖੋਲਿਆ?
ਸਰ ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਕਪੂਰਥਲਾ ਦੇ ਵਿੱਚ ਇੱਦਾਂ ਦੀ ਕੋਈ ਪੈਟਸ ਦੇ ਲਈ ਕੋਈ ਸਰਵਿਸ ਨਹੀਂ ਸੀਗੀ ਪਹਿਲਾਂ, ਲਾਈਕ ਗਰੂਮਿੰਗ ਵਗੈਰਾ ਜਾਂ ਹੋਰ ਜੋ ਪੈਟ ਅਸੈਸਰੀ ਨੀਡ ਸੀਗੀ, ਉਹ ਬਿਲਕੁਲ ਨਹੀਂ ਸੀਗੀ। ਉਹ ਚੀਜ਼ਾਂ ਆਪਾਂ ਇੱਥੇ ਲੈ ਕੇ ਆਏ ਹੈਗੇ ਆ। ਉਹ ਉਹਨਾਂ ਨੂੰ ਵਧੀਆ ਔਰ ਵਾਜਬ ਰੇਟਾਂ ਤੇ ਸਭ ਤਰ੍ਹਾਂ ਦਾ ਮਿਲੇਗੀ। ਔਰ ਗਰੂਮਿੰਗ ਕਨਸੈਪਟ ਜਿਹੜੇ ਹੈਗੇ ਸਾਡੇ ਕੋਲ ਸਭ ਤੋਂ ਡਿਫਰੈਂਟ ਹੈਗੇ ਜੀ। ਸਾਡੇ ਕੋਲ ਗਰੂਮਿੰਗ ਔਨ ਵੀਲਸ ਵੀ ਹੈਗੀ ਹੈ, ਜਿਹੜੀ ਕਿ ਵੈਨ ਹੈਗੀ ਸਾਡੇ ਕੋਲ ਮੋਡੀਫਾਈ ਕੀਤੀ, ਉਹਦੇ ਅੰਦਰ ਹੀ ਸ਼ਾਵਰ ਲੱਗੇ ਆ, ਸਭ ਕੁਝ। ਉਹ ਤੁਹਾਡੇ ਡੋਰ ਸਟੈਪ ਤੇ ਜਾਏਗੀ ਤੇ ਗਰੂਮਿੰਗ ਕਰਕੇ ਆਏਗੀ।
ਔਰ ਫਸਟ ਏਡ ਦੇ ਕੇ ਤੁਸੀਂ ਇਹ ਪੈਟ ਘਰੇ ਭੇਜ ਦਿੰਦੇ ਹੋ?
ਜੀ, ਆਪਾਂ ਟ੍ਰੀਟਮੈਂਟ ਵੀ ਕਰਾਂਗੇ ਇੱਥੇ, ਉਹਨਾਂ ਨੂੰ ਫਸਟ ਏਡ ਦੇਵਾਂਗੇ ਅੱਛੇ ਤਰੀਕੇ ਨਾਲ। ਅਗਰ ਐਡਮਿਟ ਕਰਨ ਦੀ ਲੋੜ ਪਈ ਤੇ ਉਹ ਵੀ ਸਾਡੇ ਕੋਲ ਫੈਸਿਲਿਟੀ ਪੂਰੀ ਹੈਗੀ ਹੈ। ਅਸੀਂ ਤੇ ਐਡਮਿਟ ਵੀ ਕਰਾਂਗੇ ਉਹਨਾਂ ਨੂੰ, ਉਹ ਵੀ ਕਰਾਂਗੇ। ਫਿਰ ਮੇਨਲੀ ਜਿਹੜਾ ਸਾਡੇ ਇੱਧਰੋਂ ਪੈਟਸ ਜਿਹੜੇ ਬਾਹਰ ਜਾਂਦੇ ਹੈਗੇ, ਉਹਨਾਂ ਨੂੰ ਬਾਹਰ ਲਿਜਾਣ 'ਚ ਬਹੁਤ ਦਿੱਕਤ ਆਉਂਦੀ ਹੈ, ਤੇ ਉਹਦੇ ਜਿਹੜੇ ਸਾਡੇ ਡਾਕਟਰਸ ਹੈਗੇ, ਉਹਨਾਂ ਨੂੰ ਪੈਟਸ ਦੇ ਲਈ ਫਲਾਈਟਸ ਔਰ VISA ਉਹ ਪ੍ਰੋਵਾਈਡ ਕਰਨਗੇ ਆਪਾਂ, ਤੇ ਕਿੱਦਾਂ ਦਾ ਕਿੱਦਾਂ ਹੋ ਸਕਦਾ ਹੈ, ਉਹ ਵੀ ਨਾਲ ਆਪਾਂ ਅਟੈਂਡ ਕਰਾਂਗੇ।
ਮਤਲਬ ਇਹ ਕਿਸ ਤਰ੍ਹਾਂ ਹੁੰਦਾ VISA ਪੈਟ ਦਾ? ਇਹਨਾਂ ਦਾ ਪਾਸਪੋਰਟ ਬਣਦਾ?
ਇਹਦਾ ਡਾਕਟਰ, ਹਾਂ, ਇਹਨਾਂ ਦਾ ਪਾਸਪੋਰਟ ਐਕਚੁਅਲੀ ਜਿਹੜਾ ਵੈਕਸੀਨੇਸ਼ਨ ਕਾਰਡ ਹੁੰਦਾ ਹੈ, ਉਹ ਪਾਸਪੋਰਟ ਹੁੰਦਾ ਇਹਨਾਂ ਦਾ, ਤੇ ਉਹ ਵਟਨੇਰੀਅਨ ਜਿਹੜਾ ਹੈ ਉਹਨੂੰ ਵੈਰੀਫਾਈ ਕਰਦੇ ਹੈਗੇ ਆ। ਉਹਨਾਂ ਤੋਂ ਵੈਰੀਫਾਈ ਕਰਾ ਕੇ, ਲੈਟਰ ਕਰਵਾ ਕੇ ਫਿਰ ਏਜੰਸੀ ਦੇਣਾ ਪੈਂਦਾ, ਫਿਰ ਜਾ ਕੇ ਉਹਨਾਂ ਨੂੰ।
ਕਿਹੜੀ ਏਜੰਸੀ ਹੈ?
ਇਹਨਾਂ ਦੀ ਦਿੱਲੀ ਅੰਬੈਸੀ ਦੇ ਵਿੱਚ ਪੈਟ ਵਾਸਤੇ ਅੰਬੈਸੀ ਦੇਣਾ ਪੈਂਦਾ ਹੈਗਾ।
ਪੈਟਸ ਵਾਸਤੇ।
ਅੰਬੈਸੀ ਦੇ ਕੇ ਤਾਂ ਉੱਥੋਂ ਨਾਲ ਫਿਰ ਉਹਨਾਂ ਨੂੰ ਪ੍ਰੋਪਰ VISA ਮਿਲ ਜਾਂਦਾ ਹੈ। ਯਾਨੀ ਕਿ ਇਹ ਜਿਹੜਾ ਵੇ ਹੈਗਾ, ਆਮ ਲੋਕਾਂ ਨੂੰ ਨਹੀਂ ਪਤਾ, ਅਸੀਂ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ। ਇੱਕ ਤੋਂ ਦੋ ਦਿਨ ਦੇ ਵਿੱਚ ਆਪਾਂ VISA ਉਹਨਾਂ ਨੂੰ ਲੈ ਕੇ ਦੇ ਦੇਵਾਂਗੇ।
ਜਿੱਦਾਂ ਮਾ- ਮਾਲਕ ਬਾਹਰ ਆ ਤੇ ਪੈਟ ਇੱਥੇ ਆ, ਜਿਵੇਂ ਤੁਸੀਂ VISA ਲਵਾ ਕੇ ਉਹਨੂੰ ਏਅਰਪੋਰਟ ਤੇ ਜਾਓ?
ਬਿਲਕੁਲ ਬਿਲਕੁਲ, ਏਅਰਪੋਰਟ ਤੇ ਜਾਵਾਂਗੇ ਜੀ। ਉਹਦੇ ਅੰਦਰ, ਪਲੇਨ ਦੇ ਅੰਦਰ ਹੀ ਇੱਕ ਵੱਖਰਾ ਕੈਬਿਨ ਹੁੰਦਾ ਹੈਗਾ, ਉਸ ਕੈਬਿਨ ਦੇ ਵਿੱਚ ਹੀ ਉਹ ਰਹਿੰਦਾ ਹੈਗਾ। ਪ੍ਰੋਪਰ ਕੰਪਨੀ ਹੁੰਦਾ ਹੈਗਾ, ਐਦਾਂ ਦੀ ਕੋਈ ਨਹੀਂ ਹੈ। ਅਗਰ ਬਹੁਤਾ ਛੋਟਾ ਸਮਾਲ ਡੋਗ ਹੈਗਾ ਤੇ ਤੁਸੀਂ ਆਪਣੇ ਨਾਲ ਵੀ ਕਰ ਸਕਦੇ ਹੋ, ਜਿੱਥੇ ਬਹਿੰਦੇ ਹੋ ਉੱਥੇ ਕਰ ਸਕਦੇ ਹੋ। ਜੇ ਥੋੜਾ ਵੱਡਾ ਡੋਗ ਹੈਗਾ ਤਾਂ ਪ੍ਰਾਈਵੇਟ ਕੈਬਿਨ ਹੁੰਦਾ ਇੱਕ ਵੱਖਰਾ, ਉੱਥੇ ਰੱਖ।
ਤੇ ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ਖਬਰੀ ਹੈ ਜਿਹੜਾ ਕਪੂਰਥਲੇ ਦੇ ਵਿੱਚ ਮੇਰੇ ਫਰੈਂਡ ਸੀ ਰਾਹੁਲ ਜੀ, ਜਿਹੜਾ ਕਿ ਡੋਗ ਦੇ ਸਪੈਸ਼ਲਿਸਟ ਆ, ਹੋਰ ਵੀ ਜਿੱਦਾਂ ਕੈਟ ਹੋ ਗਈ, ਹਰ ਇੱਕ ਜਿੱਦਾਂ ਟ੍ਰੀਟਮੈਂਟ ਦੇਣ ਵਾਸਤੇ ਬਹੁਤ ਇਹਨਾਂ ਦਾ ਬੈਸਟ ਇੱਕ ਆਪਸ਼ਨ ਮੈਨੂੰ ਲੱਗਾ ਸੀ। ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਇੱਕ ਚੀਜ਼ ਕਪੂਰਥਲੇ ਦੇ ਵਿੱਚ ਲਿਆਓ ਕਿ ਜਿਹੜੇ ਡੋਗ ਪ੍ਰੇਮੀ ਆ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਪਈਆਂ ਸੀ, ਕਿ ਕਈ ਤਾਂ ਇੰਨੇ ਡੋਗ ਪ੍ਰੇਮੀ ਆ ਕਿ ਜਿਹੜਾ ਰੱਖਣ ਤੋਂ ਵੀ ਡਰਦੇ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਨਹੀਂ ਇੱਥੇ ਹੁੰਦਾ ਸੀ, ਜਾਂ ਉਹਨਾਂ ਨੂੰ ਕੋਈ ਮੈਡੀਸਨ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਖੁਰਾਕ ਉਹਨਾਂ ਦੀ ਹੁੰਦੀ ਨਹੀਂ ਅਵੇਲੇਬਲ ਸੀ। ਪਰ ਰਾਹੁਲ ਜੀ ਨੇ ਇਹ ਆ ਕੇ ਇੱਥੇ ਕਪੂਰਥਲੇ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ, ਜਿਹਦੇ ਵਿੱਚ ਕਿ ਹਰ ਤਰ੍ਹਾਂ ਦੀ ਡੋਗ ਦੀ ਜੋ ਵੀ ਫੈਸਿਲਿਟੀ ਜੋ ਇੱਕ ਹੋਣੀ ਚਾਹੀਦੀ ਹੈ ਕਿ ਰੱਖਣ ਦੇ ਮੁਤਾਬਕ, ਉਹ ਇਹਨਾਂ ਨੇ ਪੂਰੀ ਕੀਤੀ ਹੈ। ਤੇ ਮੈਂ ਕਪੂਰਥਲੇ ਵਾਲਿਆਂ ਨੂੰ ਬਹੁਤ ਖੁਸ਼ਬਰੀ ਖਬਰੀ ਦੇਣਾ ਕਿ ਆ ਕੇ ਤੁਸੀਂ ਡੋਗ ਪਰਚੇਜ ਵੀ ਕਰੋ, ਜੋ ਜਿਸ ਤਰ੍ਹਾਂ ਦਾ ਵੀ ਉਹਦਾ ਇਲਾਜ ਆ ਜਾਂ ਕੋਈ ਵੀ ਟ੍ਰੀਟਮੈਂਟ ਆ, ਤੁਸੀਂ ਇੱਥੇ ਆ ਕੇ ਰਾਹੁਲ ਜੀ ਕੋ ਇਹ ਲਓ, ਇਹ ਪਿਟਮੈਨ। ਹਾਂ, ਬਸ ਜੀ, thank you.
Availability ਆਪਾਂ ਦੇਵਾਂਗੇ।
ਬਿਲਕੁਲ ਬਿਲਕੁਲ ਜੀ, ਆਪਾਂ ਤਾਂ ਟੌਪ ਲੈਵਲ ਦੀ ਜਾਂ ਇੰਟਰਨੈਸ਼ਨਲ ਲੈਵਲ ਦੀ ਆਪਾਂ ਦੇਵਾਂਗੇ ਜੀ। ਕਈ ਇੱਦਾਂ ਦੇ ਪ੍ਰੋਡਕਟ ਸਾਡੇ ਕੋਲ ਹੈਗੇ ਆ ਜਿਹੜੇ ਮੈਨੂੰ ਲੱਗਦਾ ਨਹੀਂ ਕਿ ਪੰਜਾਬ 'ਚ ਕਿਤੇ ਹੋਣਗੇ, ਉਹ ਆਪਾਂ ਇੱਥੇ ਕਪੂਰਥਲਾ ਦੇ ਵਿੱਚ ਅਵੇਲੇਬਲ ਸਾਰੇ ਕਰਾਵਾਂਗੇ। ਇੱਕ ਡਰੈਸਿਸ ਜਿਹੜੀਆਂ ਹੈਗੀਆਂ DOG'S ਦੀਆਂ, ਆਪਣੀਆਂ ਘੱਟ ਦੇਖਣ ਨੂੰ ਕਿਤੇ ਮਿਲਦੀਆਂ ਹੈਗੀਆਂ, ਉਹ ਆਪਾਂ ਪ੍ਰੋਪਰ ਕਰਾਂਗੇ ਆਪਾਂ। ਔਰ ਨਾਲ ਦੇ ਨਾਲ ਇੱਕ ਹੋਰ ਚੀਜ਼ ਆਪਾਂ ਕਰ ਰਹੇ ਹੈਗੇ ਹਾਂ ਇੱਥੇ ਇੱਥੇ ਅਸੀਂ ਪੈਟਸ ਦੇ ਲਈ ਸਕੂਲ ਵੀ ਖੋਲ੍ਹ ਰਹੇ ਹੈਗੇ ਹਾਂ। ਸਾਡੀ ਪ੍ਰੋਪਰ ਵੈਨ ਜਾਏਗੀ, ਪੈਟਸ ਨੂੰ ਘਰ ਤੋਂ ਘਰ ਲੈ ਕੇ ਆਏਗੀ। ਸਵੇਰੇ ਦੋ ਘੰਟੇ ਦੀ ਕਲਾਸ ਇੱਥੇ ਲੱਗੇਗੀ ਉਹਨਾਂ ਦੀ। ਉਹ ਲਾਈਵ ਜਿਹੜਾ ਹੈਗਾ ਘਰ ਦੇ ਉਹਨਾਂ ਦੇ ਕੈਮਰਾ ਦੇਖ ਸਕਦੇ ਵੀ ਸਾਡਾ ਪੈਟ ਨੂੰ ਕਿੱਦਾਂ ਟਰੀਟ ਕਰ ਰਹੇ, ਕਿੱਦਾਂ ਪੜ੍ਹਾ ਰਿਹਾ ਹੈਗਾ ਆ। ਇੱਥੇ ਪੜ੍ਹਾ ਕੇ ਉਸ ਤੋਂ ਬਾਅਦ ਬੱਸ ਹੀ ਜਾਏਗੀ, ਫਿਰ ਉਹਨਾਂ ਨੂੰ ਦੁਪਹਿਰ ਨੂੰ ਘਰ ਛੱਡ ਕੇ ਆਏਗੀ।
ਮੈਂ ਐਡਵੋਕੇਟ ਅਨੁਜ ਆਨੰਦ ਐਂਡ ਮੈਂ ਪ੍ਰੈਜ਼ੀਡੈਂਟ ਅਰਬਨ ਐਸਟੇਟ ਵੈਲਫੇਅਰ ਸੁਸਾਇਟੀ ਵੀ ਹਾਂ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਮੈਨੂੰ ਮਾਲੂਮ ਚੱਲਿਆ ਕਿ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਬੇਦੀ ਨੇ, ਕਿ ਇਹਦਾ ਇੱਕ ਪੈਟ ਸ਼ਾਪ ਖੁੱਲੀ ਹੈ। ਮੈਂ ਪੈਟ ਸ਼ਾਪ ਕਹਿਣਾ ਵੀ ਗਲਤ ਹੋਣਾ, because ਹਰ ਚੀਜ਼ ਹੀ ਅਵੇਲੇਬਲ ਹੈ। ਸ਼ਾਪ ਤੋਂ ਹੁੰਦੀ ਹੈ, ਕੁਝ ਆਈਟਮ ਮਿਲਦੇ ਹੈ, ਇਧਰ ਸਭ ਕੁਝ ਅਵੇਲੇਬਲ ਹੈ। ਟ੍ਰੀਟਮੈਂਟ DOG'S food, training ਔਰ ਬੈਸਟ ਪਾਰਟ is ਕਿ ਇੱਕ ਵੈਨਿਟੀ ਵੈਨ ਆਂਦੀ ਹੈ, ਉਹ ਕੋਈ ਗਰੂਮਿੰਗ ਦਾ ਇਸ਼ੂ ਹੋ, ਉਹ ਔਨ the house ਕਰਕੇ ਜਾਏਗੀ। ਤੇ ਪਹਿਲੇ ਮੈਂ ਵੀ ਜਦੋਂ ਮੇਰੇ ਕੋਲ ਪੈਟ ਸੀ, ਮੈਂ ਡਾਕਟਰ ਬੇਦੀ ਜਲੰਧਰ ਜਾਂਦਾ ਸੀ, ਬਟ ਹੁਣ ਇਧਰ ਖੁੱਲ ਗਿਆ ਤੇ ਮੈਨੂੰ ਬੜੀ ਖੁਸ਼ੀ ਹੈ। ਔਰ ਜਿੰਨੀ ਪੈਟ ਲਵਰਸ ਹੈਗੇ, ਉਹਨਾਂ ਨੂੰ ਖੁਸ਼ੀ ਹੋਣੀ ਚਾਹੀਦੀ। ਅਰਬਨ ਸਟੇ ਆਪਣਾ ਅ, ਕਪੂਰਥਲਾ ਇੱਦਾਂ ਦੀ ਸ਼ਾਪ ਖੁੱਲੀ ਹੈ ਜਿਸੇ ਹਰ ਫੈਸਿਲਿਟੀ ਅਵੇਲੇਬਲ ਹੈ।
ਡਾਕਟਰ ਜੀ ਐਸ ਵਿੱਕੀ।
ਜੀ ਜੀ ਤੁਸੀਂ ਅੱਜ ਓਪਨਿੰਗ ਕੀਤੀ ਹੈ, ਇਹਦੇ ਬਾਰੇ ਵੇਰਵਾ ਦਿਓ।
ਜੀ। ਇੱਕ ਨਵਾਂ ਕਨਸੈਪਟ ਹੈ ਜਿਹੜਾ ਅਰਬਨ ਪੈਟਸ ਕਪੂਰਥਲਾ ਦੇ ਵਿੱਚ ਲੈ ਕੇ ਆ ਰਹੇ ਨੇ। ਅਹ ਕਾਫੀ ਦੇਰ ਤੋਂ ਅਸੀਂ ਦੇਖ ਰਹੇ ਸੀ ਕਿ ਜਿਹੜਾ ਗਰੂਮਿੰਗ ਰਿਲੇਟਡ ਪ੍ਰੋਬਲਮਸ ਨੇ, ਸਕਿਨ ਦੀਆਂ ਪ੍ਰੋਬਲਮਸ ਨੇ, ਪੈਟਸ ਦੇ ਵਿੱਚ ਕਾਫੀ ਜ਼ਿਆਦਾ ਆ ਰਹੀਆਂ ਨੇ। ਸੋ ਅਹ ਜ਼ਿਆਦਾਤਰ ਮੇਨਟੇਨੈਂਸ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਾਣਕਾਰੀ ਨਾ ਹੋਣ ਕਰਕੇ ਇਹ ਜਿਹੜੇ ਪੈਟ ਓਨਰਸ ਨੇ ਪਿਆਰ ਬਹੁਤ ਜ਼ਿਆਦਾ ਕਰਦੇ ਨੇ, ਬਹੁਤ ਕੇਅਰ ਕਰਦੇ ਨੇ, ਵੀ ਕਈ ਵਾਰੀ ਕਈ ਚੀਜ਼ਾਂ ਇਗਨੋਰੈਂਸ ਦੇ ਵਿੱਚ ਹੁੰਦੀਆਂ ਜਾਂ ਪਤਾ ਨਹੀਂ ਲੱਗਦੀਆਂ, ਤੇ ਉਸ ਕਰਕੇ ਉਹ ਕੇਅਰ ਪ੍ਰੋਪਰ ਨਹੀਂ ਹੁੰਦੀ, ਜਿਸ ਕਰਕੇ ਥੋੜ੍ਹੀਆਂ ਪ੍ਰੋਬਲਮਸ ਜਿਹੜੀਆਂ ਆਉਂਦੀਆਂ ਨੇ। ਸੋ ਇਹਨਾਂ ਪ੍ਰੋਬਲਮਸ ਦਾ ਜਿਹੜਾ solution under one roof Urban Pets ਲੈ ਕੇ ਆਏ ਆ। ਬੇਸਿਕਲੀ ਇਹਦੇ ਵਿੱਚ ਅਹ, ਜਿਹੜੀਆਂ ਵੀ ਗਰੂਮਿੰਗ ਦੇ ਨਾਲ ਕਿਸ ਤਰ੍ਹਾਂ ਗਰੂਮਿੰਗ ਕਰਨੀ ਹੈ, ਕਿਹੜਾ ਪਾਰਟਿਕੂਲਰ ਸ਼ੈਂਪੂ ਜਿਹੜਾ ਉਸ ਪੈਟ ਨੂੰ, ਪਾਰਟਿਕੂਲਰ ਪੈਟ ਨੂੰ, ਪਾਰਟਿਕੂਲਰ ਬਰੀਡ ਨੂੰ ਸੂਟ ਕਰਦਾ ਹੈ, ਉਹਦੇ ਬਾਰੇ ਅਹ, ਸਾਰਾ ਕੁਝ ਉਹਦੀ ਜਾਣਕਾਰੀ ਵੀ ਦਿੱਤੀ ਜਾਏਗੀ ਤੇ ਉਹੀ ਚੀਜ਼ਾਂ ਇੱਥੇ ਯੂਜ਼ ਵੀ ਕੀਤੀਆਂ ਜਾਣਗੀਆਂ ਤੇ ਪੈਟ ਓਨਰਸ ਨੂੰ ਵੀ ਅਵੇਅਰ ਕੀਤਾ ਜਾਏਗਾ। ਈਅਰਸ ਦੀ ਕੇਅਰ ਕਿਵੇਂ ਕਰਨੀ ਹੈ, ਆਈਜ਼ ਦੀ ਕੇਅਰ ਕਿਵੇਂ ਕਰਨੀ ਹੈ, ਨੇਲ ਕਲਿੱਪਿੰਗ ਕਿੰਨੀ ਦੇਰ ਬਾਅਦ ਜ਼ਰੂਰੀ ਹੈ, ਡੀਵਾਰਮਿੰਗ ਕਦੋਂ ਜ਼ਰੂਰੀ ਹੈ, ਵੈਕਸੀਨੇਸ਼ਨ ਕਦੋਂ ਜ਼ਰੂਰੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਜਿਹੜਾ ਹੈ ਅਰਬਨ ਪੈਟਸ ਵੱਲੋਂ ਅਮ, ਦੱਸਿਆ ਜਾਏਗਾ। ਨਾਲ ਹੀ ਕੁਝ ਫੈਸਿਲਿਟੀਜ਼ ਹੋਰ ਜ਼ਿਆਦਾ ਨੇ ਜਿਹੜੀਆਂ ਕਿ ਅਹ, ਕਪੂਰਥਲਾ ਦੇ ਵਿੱਚ ਪਹਿਲੀ ਵਾਰੀ ਉਹ ਵੀ ਅਹ, ਲੈ ਕੇ ਆ ਰਹੇ ਆ, ਜਿਸ ਤਰ੍ਹਾਂ ਕਿ ਮਾਈਕਰੋਚਿਪਿੰਗ ਇਨ DOG'S ਹੈ, ਵੀ ਜਦੋਂ ਹੁਣ ਅਬਰੋਡ ਜਾਣਾ ਹੁੰਦਾ ਕਿਸੇ ਨੇ ਤੇ ਮਾਈਕਰੋਚਿਪ ਦੀ ਬਹੁਤ ਜ਼ਿਆਦਾ ਲੋੜ ਹੈ ਜਾਂ ਉਹਦਾ ਰੈਕੋਰਡ ਰੱਖਣ ਦੀ ਲੋੜ ਹੈ, ਜਾਂ ਕਿਤੇ ਕੋਈ ਪੈਟ ਜਿਹੜਾ ਗੁੰਮ ਹੋ ਗਿਆ ਤੇ ਉਸ ਦੀ ਅਹ, ਜੇ ਲੱਭ ਜਾਂਦਾ ਤੇ ਥੋੜੀ ਦੇਰ ਬਾਅਦ ਤਾਂ ਸਾਰੇ ਪੈਟ ਇੱਕੋ ਜਿਹੇ ਲੱਗਣ ਲੱਗ ਪੈਂਦੇ ਆ। ਸੋ ਮਾਈਕਰੋਚਿਪ ਦੇ ਵਿੱਚ ਉਹਦਾ ਜਿਹੜਾ ਆਇਡੈਂਟੀਫਿਕੇਸ਼ਨ ਨੰਬਰ ਹੈ, ਸੋ ਉਹ ਉਹਦਾ ਆ ਜਾਏਗਾ ਤੇ ਇਮੀਡੀਏਟਲੀ ਜਿਹੜਾ ਸਕੈਨਰ ਤੋਂ ਪਤਾ ਲੱਗ ਜਾਏਗਾ ਵੀ ਇਹ ਪੈਟ ਕਿਸ ਨੂੰ ਬਿਲੋਂਗ ਕਰਦਾ ਹੈ। ਪੈਟ ਫਲਾਈਟਸ ਦੀ ਫੈਸਿਲਿਟੀਜ਼ ਜਿਹੜੀ ਹੈ ਉਹ ਦਿੱਤੀ ਜਾ ਰਹੀ, ਵੀ ਜਦੋਂ ਹੁਣ ਜ਼ਿਆਦਾਤਰ ਇਹ ਹੋ ਰਿਹਾ ਵੀ ਬੱਚੇ ਤਾਂ ਸ਼ਿਫਟ ਕਰ ਰਹੇ ਆ, ਸਟੱਡੀ ਦੇ ਲਈ ਅਬਰੋਡ ਜਾ ਰਹੇ ਆ ਐਂਡ ਪੈਟਸ ਉਹਨਾਂ ਦੇ ਇੱਥੇ ਰਹਿ ਜਾਂਦੇ ਆ। ਸੋ ਥੋੜੀ ਦੇਰ ਬਾਅਦ ਉਹ ਪੈਟਸ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ, because ਕਈ ਵਾਰੀ ਬਜ਼ੁਰਗ ਪੇਰੈਂਟਸ ਜਿਹੜੇ ਆ ਉਹ ਕੇਅਰ ਉਸ ਤਰੀਕੇ ਨਾਲ ਨਹੀਂ ਕੀਤੀ ਜਾ ਸਕਦੀ ਜਾਂ ਕੁਝ ਬਰੀਡਸ ਹੀ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੇ ਜਿਨ੍ਹਾਂ ਦੀ ਸੰਭਾਲ ਪੋਸੀਬਲ ਹੀ ਨਹੀਂ ਉਸ ਚੀਜ਼ ਦੇ ਵਿੱਚ। ਸੋ ਬੱਚੇ ਚਾਹੁੰਦੇ ਵੀ ਅਸੀਂ ਪੈਟਸ ਆਪਣੇ ਨਾਲ ਅਬਰੋਡ ਲੈ ਜਾਈਏ। ਪੈਟ ਫਲਾਈਟਸ ਦੀ ਜਿਹੜੀ ਫੈਸਿਲਿਟੀ ਹੈ ਉਹ ਕਿਸ ਉਹ ਵੀ ਨਾਲ ਇਸ ਦੇ ਵਿੱਚ ਦਿੱਤੀ ਜਾਣੀ ਹੈ। ਵੈਕਸੀਨੇਸ਼ਨ ਕੰਪਲੀਟ ਜਿਹੜੀ ਹੈ different disease, canine distemper, hepatitis, parvo, parainfluenza, lepto, rabies, ਸੋ ਇਹ ਸਾਰੀਆਂ ਇਵਨ ਜਿਹੜੇ ਇੰਪੋਰਟਡ ਬਰੀਡਸ ਉਹਨਾਂ ਦੇ ਵਿੱਚ।
Doctor Rajinderpal Singh ji, Deputy Director Animal Husbandry, Kapurthala.
Sir, ਅੱਜ ਦਾ ਜੋ ਉਪਰਾਲਾ ਹੋਇਆ ਤੇ ਉਦਘਾਟਨ ਹੋਇਆ, ਉਹਦੇ ਬਾਰੇ ਤੁਸੀਂ ਬਰੀਫ ਕਰੋਗੇ?
ਹਾਂਜੀ, ਰਾਹੁਲ ਜੀ ਨੇ ਮੈਨੂੰ ਤੇ ਡਾਕਟਰ ਬੇਦੀ ਨੇ ਰਿਕੁਐਸਟ ਕੀਤੀ ਸੀ ਜੀ, ਇੱਥੇ ਅਰਬਨ ਪੈਟਸ ਖੋਲ੍ਹ ਰਿਹਾ ਹੈ ਆਪਣੀ ਬ੍ਰਾਂਚ, ਜਿਹਦੇ 'ਚ all pet solution under one roof ਆ। ਡੌਗ ਫੀਡ, ਡੌਗ ਦੀਆਂ ਚੈਨ, ਡੌਗ ਟਵਾਈਜ਼ ਤੇ ਈਵਨ ਇਹ ਵਟ ਕੁਆਲੀਫਾਈਡ ਵਟਰਨਰੀਅਨ ਰੱਖ ਕੇ ਵਟਰਨਰੀ ਸਰਵਿਸ ਵੀ ਦੇ ਰਿਹਾ। ਉਹਦਾ ਉਦਘਾਟਨ ਕਰਨ ਵਾਸਤੇ ਡਾਕਟਰ ਬੇਦੀ ਜੀ ਤੇ ਮੈਂ ਇੱਥੇ ਆਇਆ ਸੀ।
ਦੋਸਤੋ, ਆਮ ਲੋਕਾਂ ਦੀ ਧਾਰਨਾ ਕਿ ਜਿਹੜਾ ਪੈਟਸ ਜੋ ਕਾਫੀ ਮਹਿੰਗਾ, ਕੋਸਟਲੀ ਹੁੰਦਾ ਹੈ, ਇਹ 'ਚ ਕੀ ਸੱਚਾਈ?
ਹਾਂਜੀ। ਹਾਂਜੀ, ਪੈਟਸ ਹੁੰਦਾ ਤੇ ਕੋਸਟਲੀ ਆ, ਪਰ ਇਹ ਜਿੱਦਾਂ ਪੁਰਾ- ਪੁਰਾਣੇ ਸਮੇਂ ਤੋਂ ਜਿਹੜਾ ਹੈਗਾ ਡੌਗ ਸਭ ਤੋਂ ਬੰਦੇ ਦਾ ਵਫਾਦਾਰ ਸਾਥੀ ਮੰਨਿਆ ਗਿਆ ਵਾ ਤੇ ਪਿਆਰ ਵਾਸਤੇ ਲੋਕੀ ਮਤਲਬ ਕੋਸਟਲੀ ਪੈਟਸ ਉਹਨਾਂ ਚ ਸਭ ਕੁਝ ਉਹਨਾਂ ਕੇਅਰ ਕੋਸਟਲੀ ਕਰਦੇ ਆ ਲੋਕੀ ਪਿਆਰ ਵਾਸਤੇ।
ਤੇ ਦੂਜਾ, ਅੱਜ ਦਾ ਸ਼ੋਰੂਮ ਖੁੱਲ੍ਹਾ, ਚ ਕੀ ਕੀ ਫੈਸਿਲਿਟੀ ਅਵੇਲੇਬਲ ਹੈ?
ਇਹ ਜ਼ਿਆਦਾ ਤੁਹਾਨੂੰ ਜੀ ਰਾਹੁਲ ਜੀ ਦੱਸਣਗੇ, ਮੈਂ ਤਾਂ ਉਦਘਾਟਨ ਕਰਨ ਵਾਸਤੇ ਆਇਆ ਸੀ ਜੀ। ਬਾਕੀ ਐਜ ਬੀਇੰਗ ਡਿਪਟੀ ਡਾਇਰੈਕਟਰ, ਮੈਂ ਸਾਡੀ ਵੈਟਰਨਰੀ ਪੋਲੀਕਲੀਨਿਕ ਵੀ ਹੈਗੀ ਇੱਥੇ, ਸਾਰੀਆਂ ਫੈਸਿਲਿਟੀ ਟ੍ਰੀਟਮੈਂਟ ਅਸੀਂ ਉੱਥੇ ਵੀ ਪ੍ਰੋਵਾਈਡ ਕਰਦੇ ਹਾਂ, ਵੈਕਸੀਨੇਸ਼ਨ ਵੀ, ਪਰ ਇਹਨਾਂ ਦਾ ਇਹਨਾਂ ਦਾ ਪ੍ਰਾਈਵੇਟ ਵੈਂਚਰ ਆ।
ਪ੍ਰਾਈਵੇਟ ਦਾ ਵੀ ਆਪਣਾ ਗਵਰਨਮੈਂਟ ਵੱਲੋਂ ਤੁਸੀਂ ਪੂਰਾ ਸਾਥ ਦੇਣਗੇ ਜੇਕਰ ਉਹ ਤੁਹਾਡੇ ਲਈ ਕੋਈ ਹੈਲਪ ਮੰਗਣ?
ਨਹੀਂ, ਕੋਈ ਇਸ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਜੀ। ਸਾਡਾ ਪੋਲੀ ਵੈਟਰਨਰੀ ਪੋਲੀਕਲੀਨਿਕ ਸਰਕਾਰੀ ਹੈ, ਸਰਕਾਰੀ ਵੈਂਚਰ ਹੈ ਨਾ। ਇਹਨਾਂ ਦਾ ਪ੍ਰਾਈਵੇਟ ਆ। ਜਿਹੜਾ ਵੈਟਰਨਰੀਅਨ ਆ ਕੋਈ ਵੀ, ਉਹ ਪ੍ਰਾਈਵੇਟ ਪ੍ਰੈਕਟਿਸ ਕਰ ਸਕਦਾ ਆਪਣੀ, ਕੋਈ ਵੀ ਵੈਟਰਨਰੀ ਟ੍ਰੀਟਮੈਂਟ ਦੇ ਸਕਦਾ। ਹੈਲਦੀ ਕੰਪੀਟੀਸ਼ਨ ਆ government sector, private sector, collaboration ਵਾਲੀ ਗੱਲ ਨਹੀਂ ਹੈਗੀ ਕੋਈ।
ਇਹ ਸਿਰਫ ਪੈਟਸ ਵਾਸਤੇ ਹੀ ਹੈ ਕਿ ਹੋਰ ਵੀ ਐਨੀਮਲਸ ਵਾਸਤੇ?
ਕੰਪਲੀਟ ਕੀਤਾ ਜਾਏਗਾ। ਪੈਟਸ ਦੇ ਵਿੱਚ ਸਾਰੇ ਹੀ ਆ ਜਾਂਦੇ ਆ, ਸਮਾਲ ਐਨੀਮਲਸ ਤਾਂ ਮੇਨ ਹੈ ਹੀ ਹੈ, ਈਵਨ DOG'S ਨੇ, ਕੈਟਸ ਨੇ, ਈਵਨ ਜਿਹੜੇ ਲਵ ਬਰਡਸ ਨੇ ਜਿਹੜੇ ਅਲਾਊਡ ਨੇ, ਓਨਲੀ ਉਹੀ ਸਪੀਸੀਜ਼ ਨੇ ਜਿਹੜੇ ਅਲਾਊਡ ਨੇ।
ਕਿਹੜੇ ਕਿਹੜੇ ਕਿਹੜੇ?
ਅਹ ਆਪਣੇ ਈਵਨ ਗਿਨੀ ਪਿਗ ਅੱਜ ਕੱਲ੍ਹ ਰੱਖ ਰਹੇ ਨੇ, ਰੈਬਿਟਸ ਰੱਖ ਰਹੇ ਨੇ, ਸੋ ਉਹਨਾਂ ਦੀਆਂ ਜਿਹੜੀ ਜਿਹੜੀਆਂ ਡਿਜ਼ੀਜ਼ ਨੇ, ਮੇਨ ਕੈਟਸ ਦਾ ਅਸੀਂ ਦੇਖਦੇ ਹਾਂ ਕਾਫੀ ਜ਼ਿਆਦਾ ਅਹ ਜਿਹੜੀ ਪ੍ਰੈਵਲੈਂਸ ਹੈਗੀ। ਪਹਿਲਾਂ ਤਾਂ ਆਪਾਂ DOG'S ਦੇ ਉੱਤੇ ਹੀ ਧਿਆਨ ਦਿੰਦੇ ਸੀ ਕਿ ਜ਼ਿਆਦਾ DOG'S ਹੀ ਰੱਖਦੇ, ਪਰ ਹੁਣ ਕੈਟਸ ਵੀ ਜਿਹੜੇ ਬੱਚੇ ਬਹੁਤ ਜ਼ਿਆਦਾ ਰੱਖਣ ਲੱਗ ਪਏ, ਸੋ ਉਹਨਾਂ ਦੀ ਕੇਅਰ ਬਾਰੇ ਵੀ ਸਾਰਾ ਕੁਝ ਹੈ। ਕੋਸ਼ਿਸ਼ ਕੀਤੀ ਕਿ ਅਸੀਂ ਜਿਹੜੇ ਇੰਸਟਰੂਮੈਂਟਸ ਵੀ ਜਿਹੜੇ ਅਹ, ਜ਼ਿਆਦਾ ਅਹ, ਅੱਛੀ ਕੁਆਲਿਟੀ ਦੇ, ਈਵਨ ਅਸੀਂ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਰਿਮੋਟ ਕੰਟਰੋਲ ਟੇਬਲ ਨੇ, ਵੀ ਜੇ ਕਿਤੇ ਪੈਟ ਹੈਵੀ ਹੈ ਤੇ ਉਠਾ ਕੇ ਰੱਖਣਾ ਟੇਬਲ ਤੇ ਵੀ ਮੁਸ਼ਕਿਲ ਹੈ, ਸੋ ਅਸੀਂ ਉਹ ਵੀ ਰਿਮੋਟ ਕੰਟਰੋਲ ਟੇਬਲ ਹੈ ਜਿਹੜਾ ਐਡਜਸਟੇਬਲ ਹੈ। ਫਲੂਇਡ ਵਾਰਮਰ ਇੰਟਰੋਡਿਊਸ ਕਰ ਰਹੇ ਹਾਂ ਵੀ ਜਿਹੜੇ ਵੀ ਡੌਗ ਨੂੰ ਜੇ ਆਪਾਂ ਕੋਈ ਇੰਟਰਾਵੀਨਸ ਥੈਰੇਪੀ ਦੇਣੀ ਹੈ ਤਾਂ ਜਿਹੜੀ ਟੈਂਪਰੇਚਰ ਤੇ ਬਾਡੀ ਦੀ ਰਿਕੁਆਇਰਮੈਂਟ ਹੈ, ਉਸ ਦੇ ਉੱਪਰ ਉਹ ਐਡਜਸਟਮੈਂਟ ਕਰੇਗਾ। ਅਸੀਂ ਉਹ ਚੀਜ਼ਾਂ ਲੈ ਕੇ ਅਹ, ਆਏ ਹਾਂ। ਇਸ ਦੇ ਨਾਲ ਹੀ ਜਿਸ ਤਰ੍ਹਾਂ ਨੀਡ ਹੋਏਗੀ ਜਾਂ ਡਿਮਾਂਡ ਹੋਏਗੀ, ਸੋ ਜਿਹੜੀਆਂ ਵੀ ਲੇਟੈਸਟ ਟੈਕਨੋਲੋਜੀਜ਼ ਨੇ ਉਹ ਅਸੀਂ ਇਹਦੇ ਵਿੱਚ ਲੈ ਕੇ ਆਵਾਂਗੇ। ਇਸ ਦੇ ਨਾਲ ਹੀ ਉਸ ਤੋਂ ਬਾਅਦ ਹੁਣ ਬਲੱਡ ਟੈਸਟ ਦੇ ਉੱਪਰ ਮੋਬਾਈਲ ਲੈਬ ਤੇ ਅਸੀਂ ਡੈਮੋ ਲਈ ਹੈ। ਸੋ ਮੋਬਾਈਲ ਲੈਬ ਦੇ ਵਿੱਚ ਬੜਾ ਈਜ਼ੀ ਹੋ ਜਾਏਗਾ ਵੀ ਤੁਸੀਂ ਕੈਰੀ ਵੀ ਕਰ ਸਕਦੇ ਹੋ ਲੈਬ ਆਪਣੇ ਨਾਲ। ਸੋ ਉਸ ਜਿਹੜੇ ਸਾਰੇ ਟੈਸਟ ਹੈ ਉਹ ਇੱਕੋ ਹੀ ਅੰਡਰ ਵਨ ਰੂਫ ਜਿਹੜੇ ਹੈ।
ਔਰ ਇਹਨਾਂ ਪੈਟਸ ਵਾਸਤੇ ਡਾਕਟਰ ਜਿਹੜੇ ਹੈਗੇ ਆ, ਅਹ ਸਰਕਾਰੀ ਹੋਣਗੇ ਜਾਂ ਪ੍ਰਾਈਵੇਟ ਦੇ ਤੁਹਾਡੇ ਰੱਖੇ ਜਾਣਗੇ?
ਨਹੀਂ, ਇਹ ਪ੍ਰਾਈਵੇਟ ਵੈਂਚਰ ਹੈ ਤਾਂ ਨੈਚੁਰਲੀ ਪ੍ਰਾਈਵੇਟ ਡਾਕਟਰਸ ਦਾ ਹੀ ਹੋਏਗਾ। ਸੋ
ਔਰ ਗਵਰਨਮੈਂਟ ਨਾਲ ਤੁਸੀਂ ਕੰਟੈਕਟ ਰੱਖਦੇ ਹੋ?
ਗਵਰਨਮੈਂਟ ਦੀ ਤਾਂ ਹੈਲਪ ਹਮੇਸ਼ਾ ਹੀ ਚਾਹੀਦੀ ਹੈ ਨਾ ਜੀ। ਗਵਰਨਮੈਂਟ ਦਾ ਬੇਸਿਕਲੀ ਕੀ, because ਮੈਂ ਵੀ ਜਿਸ ਤਰ੍ਹਾਂ ਗਵਰਨਮੈਂਟ ਸੈਕਟਰ 'ਚ ਰਿਟਾਇਰ ਹੋਇਆ ਤਾਂ ਨੈਚੁਰਲੀ ਗਵਰਨਮੈਂਟ ਜਿਹੜੀਆਂ ਫੈਸਿਲਿਟੀਜ਼ ਆਲਰੇਡੀ ਪ੍ਰੋਵਾਈਡ ਕਰ ਰਹੀਆਂ ਨੇ, ਸੋ ਪੈਨ ਇਸ ਤਰ੍ਹਾਂ ਚੱਲੇਗਾ ਵੀ ਜਿਹੜਾ ਕੋਲੈਬੋਰੇਸ਼ਨ ਦੇ ਨਾਲ ਜਿਹੜੀ ਚੀਜ਼ ਸਪੋਜ਼ ਕਰੋ ਕਿਤੇ ਅਹ, ਸਾਨੂੰ ਗਵਰਨਮੈਂਟ ਹੈਲਪ ਦੀ ਲੋੜ ਹੈ, ਬਿਲਕੁਲ ਉਹਨਾਂ ਤੋਂ ਲਵਾਂਗੇ ਜਿਹੜੀਆਂ ਫੈਸਿਲਿਟੀਜ਼ ਦੇ ਰਹੇ, ਕਿਉਂਕਿ ਗਵਰਨਮੈਂਟ ਆਪਣੇ ਲੈਵਲ ਤੇ ਬਹੁਤ ਜ਼ਿਆਦਾ ਆਲਰੇਡੀ ਫਾਰਮਰਸ ਦੇ ਲਈ, ਪੈਟਸ ਦੇ ਲਈ ਬਹੁਤ ਜ਼ਿਆਦਾ ਫੈਸਿਲਿਟੀਜ਼ ਦੇ ਰਹੀਆਂ ਨੇ।